ਇਹ ਵੀਡੀਓ ਮੇਰੀ ਦਲਜੀਤ ਦੁਸਾਂਝ ਵਾਸਤੇ ਵੇ। ਮਾਣ ਏ ਪੁੱਤਰਾ ਤੇਰੇ ਤੇ, ਬਹੁਤ ਗਰਵ ਏ ਤੇਰੇ ਤੇ ਤੇ ਤੇਰੀ ਮਾਂ ਦੀ ਕੁੱਖ ਤੇ, ਜਿਹਨੇ ਕਿਸੇ ਸੁਲੱਖਣੀ ਕੁੱਖ ਵਿੱਚੋਂ ਤੈਨੂੰ ਜਨਮ ਦਿੱਤਾ ਹੈ। ਮੈਂ ਉਸ ਪਰਮਾਤਮਾ ਦੇ ਅੱਗੇ ਅਰਦਾਸ ਕਰਨੀ ਆ, ਜਿਹੜੀ ਮਾਂ ਦੇ ਘਰ ਪੁੱਤਰ ਹੋਵੇ ਨਾ, ਇੱਕ ਦਲਜੀਤ ਹੀ ਹੋਵੇ, ਦਲਜੀਤ ਵਰਗਾ ਹੋਵੇ, ਦਲਜੀਤ ਹੀ ਹੋਵੇ। ਮੈਨੂੰ ਬਹੁਤ ਮਾਣ ਏ ਪੁੱਤਰਾ, ਤੂੰ ਪੰਜਾਬ ਦੀ ਬਾਂਹ ਫੜੀ ਏ। ਪਰਮਾਤਮਾ ਤੈਨੂੰ ਇੰਨਾ ਉੱਪਰ ਹੋਰ ਲੈ ਕੇ ਜਾਵੇ। ਤੂੰ 10 ਪਿੰਡ ਗੋਦ ਲਏ ਨੇ ਨਾ, ਤੈਨੂੰ ਕੋਈ 100 ਪਿੰਡ ਗੋਦ ਲੈਣ ਵਾਲਾ ਕਰੇ। ਮੈਨੂੰ ਬਹੁਤ ਮਾਣ ਏ ਤੇਰੇ ਤੇ। ਮੈਂ ਬੜੀ ਖੁਸ਼ ਹੋਈ ਜਿਸ ਟਾਈਮ ਮੈਂ ਪਹਿਲੇ ਵੀਡੀਓ ਬਣਾਉਣਾ ਚਾਹੁੰਦੀ ਸੀ ਕਿ ਤੈਨੂੰ ਆਵਾਜ਼ ਮਾਰ ਕੇ ਬੁਲਾਵਾਂ, ਪੁੱਤਰ ਅੱਜ ਪੰਜਾਬ ਤੇ ਆਫਤ ਆਈ ਏ, ਤੂੰ ਕਿੱਥੇ ਬੈਠਾ ਏ, ਆ ਜਾ ਜਲਦੀ। ਤੇ ਜਦੋਂ ਮੈਂ ਚੈਨਲ ਖੋਲ੍ਹ ਕੇ ਦੇਖਿਆ ਤੇ ਤੁਹਾਡੀਆਂ ਵੀਡੀਓ ਆ ਗਈਆਂ ਸੀ ਕਿ ਦਲਜੀਤ ਨੇ 10 ਪਿੰਡ ਗੋਦ ਲੈ ਲਏ ਨੇ। ਮੇਰਾ ਮਨ ਬਹੁਤ ਖੁਸ਼ ਹੋਇਆ ਹੈ, ਤੇਰੇ ਵਰਗਿਆਂ ਨੂੰ ਲੱਖ ਲੱਖ। ਇਹ ਵੀਡੀਓ ਮੇਰੀ ਦਲਜੀਤ ਦੁਸਾਂਝ ਵਾਸਤੇ ਵੇ। ਮਾਣ ਏ ਪੁੱਤਰਾ ਤੇਰੇ ਤੇ, ਬਹੁਤ ਗਰਵ ਏ ਤੇਰੇ ਤੇ ਤੇ ਤੇਰੀ ਮਾਂ ਦੀ ਕੁੱਖ ਤੇ, ਜਿਹਨੇ ਕਿਸੇ ਸੁਲੱਖਣੀ ਕੁੱਖ ਵਿੱਚੋਂ ਤੈਨੂੰ ਜਨਮ ਦਿੱਤਾ ਹੈ। ਮੈਂ ਉਸ ਪਰਮਾਤਮਾ ਦੇ ਅੱਗੇ ਅਰਦਾਸ ਕਰਨੀ ਆ, ਜਿਹੜੀ ਮਾਂ ਦੇ ਘਰ ਪੁੱਤਰ ਹੋਵੇ ਨਾ, ਇੱਕ ਦਲਜੀਤ ਹੀ ਹੋਵੇ, ਦਲਜੀਤ ਵਰਗਾ ਹੋਵੇ, ਦਲਜੀਤ ਹੀ ਹੋਵੇ। ਮੈਨੂੰ ਬਹੁਤ ਮਾਣ ਏ ਪੁੱਤਰਾ, ਤੂੰ ਪੰਜਾਬ ਦੀ ਬਾਂਹ ਫੜੀ ਏ। ਪਰਮਾਤਮਾ ਤੈਨੂੰ ਇੰਨਾ ਉੱਪਰ ਹੋਰ ਲੈ ਕੇ ਜਾਵੇ। ਤੂੰ 10 ਪਿੰਡ ਗੋਦ ਲਏ ਨੇ ਨਾ, ਤੈਨੂੰ ਕੋਈ 100 ਪਿੰਡ ਗੋਦ ਲੈਣ ਵਾਲਾ ਕਰੇ। ਮੈਨੂੰ ਬਹੁਤ ਮਾਣ ਏ ਤੇਰੇ ਤੇ। ਮੈਂ ਬੜੀ ਖੁਸ਼ ਹੋਈ ਜਿਸ ਟਾਈਮ ਮੈਂ ਪਹਿਲੇ ਵੀਡੀਓ ਬਣਾਉਣਾ ਚਾਹੁੰਦੀ ਸੀ ਕਿ ਤੈਨੂੰ ਆਵਾਜ਼ ਮਾਰ ਕੇ ਬੁਲਾਵਾਂ, ਪੁੱਤਰ ਅੱਜ ਪੰਜਾਬ ਤੇ ਆਫਤ ਆਈ ਏ, ਤੂੰ ਕਿੱਥੇ ਬੈਠਾ ਏ, ਆ ਜਾ ਜਲਦੀ। ਤੇ ਜਦੋਂ ਮੈਂ ਚੈਨਲ ਖੋਲ੍ਹ ਕੇ ਦੇਖਿਆ ਤੇ ਤੁਹਾਡੀਆਂ ਵੀਡੀਓ ਆ ਗਈਆਂ ਸੀ ਕਿ ਦਲਜੀਤ ਨੇ 10 ਪਿੰਡ ਗੋਦ ਲੈ ਲਏ ਨੇ। ਮੇਰਾ ਮਨ ਬਹੁਤ ਖੁਸ਼ ਹੋਇਆ ਹੈ, ਤੇਰੇ ਵਰਗਿਆਂ ਨੂੰ ਲੱਖ ਲੱਖ ਵਾਰ ਸਲੂਟ ਏ ਪੁੱਤਰਾ। ਇਹ ਵੀਡੀਓ ਮੇਰੀ ਦਲਜੀਤ ਦੁਸਾਂਝ ਵਾਸਤੇ ਵੇ। ਮਾਣ ਏ ਪੁੱਤਰਾ ਤੇਰੇ ਤੇ, ਬਹੁਤ ਗਰਵ ਏ ਤੇਰੇ ਤੇ ਤੇ ਤੇਰੀ ਮਾਂ ਦੀ ਕੁੱਖ ਤੇ, ਜਿਹਨੇ ਕਿਸੇ ਸੁਲੱਖਣੀ ਕੁੱਖ ਵਿੱਚੋਂ ਤੈਨੂੰ ਜਨਮ ਦਿੱਤਾ ਹੈ। ਮੈਂ ਉਸ ਪਰਮਾਤਮਾ ਦੇ ਅੱਗੇ ਅਰਦਾਸ ਕਰਨੀ ਆ, ਜਿਹੜੀ ਮਾਂ ਦੇ ਘਰ ਪੁੱਤਰ ਹੋਵੇ ਨਾ, ਇੱਕ ਦਲਜੀਤ ਹੀ ਹੋਵੇ, ਦਲਜੀਤ ਵਰਗਾ ਹੋਵੇ, ਦਲਜੀਤ ਹੀ ਹੋਵੇ। ਮੈਨੂੰ ਬਹੁਤ ਮਾਣ ਏ ਪੁੱਤਰਾ, ਤੂੰ ਪੰਜਾਬ ਦੀ ਬਾਂਹ ਫੜੀ ਏ। ਪਰਮਾਤਮਾ ਤੈਨੂੰ ਇੰਨਾ ਉੱਪਰ ਹੋਰ ਲੈ ਕੇ ਜਾਵੇ। ਤੂੰ 10 ਪਿੰਡ ਗੋਦ ਲਏ ਨੇ ਨਾ, ਤੈਨੂੰ ਕੋਈ 100 ਪਿੰਡ ਗੋਦ ਲੈਣ ਵਾਲਾ ਕਰੇ। ਮੈਨੂੰ ਬਹੁਤ ਮਾਣ ਏ ਤੇਰੇ ਤੇ। ਮੈਂ ਬੜੀ ਖੁਸ਼ ਹੋਈ ਜਿਸ ਟਾਈਮ ਮੈਂ ਪਹਿਲੇ ਵੀਡੀਓ ਬਣਾਉਣਾ ਚਾਹੁੰਦੀ ਸੀ ਕਿ ਤੈਨੂੰ ਆਵਾਜ਼ ਮਾਰ ਕੇ ਬੁਲਾਵਾਂ, ਪੁੱਤਰ ਅੱਜ ਪੰਜਾਬ ਤੇ ਆਫਤ ਆਈ ਏ, ਤੂੰ ਕਿੱਥੇ ਬੈਠਾ ਏ, ਆ ਜਾ ਜਲਦੀ। ਤੇ ਜਦੋਂ ਮੈਂ ਚੈਨਲ ਖੋਲ੍ਹ ਕੇ ਦੇਖਿਆ ਤੇ ਤੁਹਾਡੀਆਂ ਵੀਡੀਓ ਆ ਗਈਆਂ ਸੀ ਕਿ ਦਲਜੀਤ ਨੇ 10 ਪਿੰਡ ਗੋਦ ਲੈ ਲਏ ਨੇ। ਮੇਰਾ ਮਨ ਬਹੁਤ ਖੁਸ਼ ਹੋਇਆ ਹੈ, ਤੇਰੇ ਵਰਗਿਆਂ ਨੂੰ ਲੱਖ ਲੱਖ ਵਾਰ ਸਲੂਟ ਏ ਪੁੱਤਰਾ।